ਸਰਦੂਲਗੜ੍ਹ, ਮਾਨਸਾ, ਬੁਢਲਾਡਾ ਏਰੀਆ ਵਿੱਚ ਬਾਰਿਸ਼ ਹੋਈ ਤਾਂ ਉਹਦੇ ਨਾਲ ਲੱਗਿਆ ਕਿ ਬਰੇਟਾ ਤੇ ਸਰਹੰਦ ਡਰੇਨ ਦੇ ਵਿੱਚ ਪਾਣੀ ਕਾਫੀ ਵਧੂਗਾ, ਕਿਉਂਕਿ ਇੱਕ ਘੱਗਰ ਪਹਿਲਾਂ ਹੀ ਬਹੁਤ ਫੁੱਲ ਚੱਲ ਰਹੀ ਸੀ ਤੇ ਸਰਦੂਲਗੜ੍ਹ ਏਰੀਏ ਲਈ ਥੋੜ੍ਹਾ ਜਿਹਾ ਖਤਰਾ ਬਣਿਆ ਸੀਗਾ ਵੀ ਸਰਹੰਦ ਤੇ ਬਰੇਟਾ ਡਰੇਨ ਦਾ ਪਾਣੀ ਘੱਗਰ ਦੇ ਵਿੱਚ ਮਿਲਦਾ ਕਿ ਉਹਦੇ ਕਰਕੇ ਘੱਗਰ ਓਵਰਫਲੋ ਨਾ ਹੋ ਜੇ। ਤੇ ਇਸ ਟਾਈਮ ਖੜ੍ਹੇ ਆ ਬਰੇਟਾ ਤੇ ਸਰਹੰਦ ਡਰੇਨ ਦੇ ਕਿਨਾਰੇ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਧਰੋਂ ਇਹ ਸਰਹੰਦ ਡਰੇਨ ਆਉਂਦੀ ਹੈ, ਜਿਹਨੂੰ ਕਿ ਆਪਾਂ ਆਪਣੇ ਏਰੀਏ ਦੇ ਵਿੱਚ ਮੰਦਰਾਂ ਵਾਲਾ ਨਾਲਾ ਵੀ ਕਹਿੰਦੇ, ਜਿਹੜਾ ਕਿ ਭੀਖੀ ਤੋਂ ਚੱਲਦਾ ਆਉਂਦਾ। ਤੇ ਇਸ ਸਾਈਡ ਇਹ ਹੈ ਬਰੇਟਾ ਡਰੇਨ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਬਰੇਟਾ ਡਰੇਨ ਦੇ ਵਿੱਚ ਪਾਣੀ ਬਹੁਤ ਘੱਟ ਹੈ। ਸਰਹੰਦ ਡਰੇਨ ਵਿੱਚ ਥੋੜ੍ਹਾ ਪਾਣੀ ਜ਼ਰੂਰ ਹੈਗਾ, ਬਟ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਤੇ ਪਾਣੀ ਜਿਵੇਂ ਹਫ਼ਤਾ 10 ਦਿਨ ਪਹਿਲਾਂ ਇਹਨਾਂ ਵਿੱਚ ਚੱਲਿਆ ਸੀ ਬਹੁਤ ਜ਼ਿਆਦਾ ਪਾਣੀ, ਉਸ ਨਾਲੋਂ ਲਗਭਗ ਅੱਧਾ ਪਾਣੀ ਹੈ। ਬਿਲਕੁਲ ਕੋਈ ਖਤਰੇ ਵਾਲੀ ਗੱਲ ਨਹੀਂ ਹੈ, ਕੋਈ ਇਹਦਾ ਘੱਗਰ ਤੇ ਕੋਈ ਜ਼ਿਆਦਾ ਇਫੈਕਟ ਨਹੀਂ ਪੈਣਾ। ਨਾਰਮਲ ਜਿੰਨਾ ਉਸ ਟਾਈਮ ਪਾਣੀ ਇਹਨਾਂ ਵਿੱਚ ਚੱਲਿਆ ਸੀ, ਉਸ ਤੋਂ ਲਗਭਗ ਅੱਧਾ ਪਾਣੀ ਚੱਲ ਰਿਹਾ। ਫਿਲਹਾਲ ਖਤਰੇ ਦੀ ਕੋਈ ਵੀ ਗੱਲ ਨਹੀਂ ਹੈ। ਇੱਥੋਂ ਇਹ ਦੋਨੇ ਨਾਲੇ ਇਕੱਠੇ ਹੋ ਕੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਧਰ ਭਾਖੜਾ ਦੇ ਨੀਚੇ ਦੀ ਹੋ ਕੇ ਅੱਗੇ ਇਹ ਅੱਧਾ ਕਿਲੋਮੀਟਰ ਦੂਰ ਜਾ ਕੇ ਘੱਗਰ ਦੇ ਵਿੱਚ ਜਾ ਕੇ ਮਿਲਦੇ ਨੇ। ਤੇ ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਿੱਥੋਂ ਇਹ ਘੱਗਰ ਦੇ ਵਿੱਚ ਨਾਲੇ ਜਾ ਕੇ ਮਿਲਦੇ ਨੇ। ਤੇ ਇਹਨਾਂ ਨਾਲਿਆਂ ਦੀ, ਜਿਵੇਂ ਦੋਨੇ ਸਰਹੰਦ ਡਰੇਨ ਤੇ ਬਰੇਟਾ ਡਰੇਨ ਦਾ ਫਿਲਹਾਲ ਕੋਈ ਵੀ ਖਤਰਾ ਨਹੀਂ ਹੈ। ਸਰਦੂਲਗੜ੍ਹ ਵਾਸੀਆਂ ਨੂੰ ਜ਼ਰੂਰ ਇੱਕ ਵਾਰੀ ਖਤਰਾ ਸੀ ਵੀ ਕੱਲ੍ਹ ਆਪਣੇ ਏਰੀਏ ਦੇ ਵਿੱਚ ਬਾਰਿਸ਼ ਬਹੁਤ ਹੋਈ ਹੈ, ਵੀ ਇਹ ਕਿਤੇ ਨਾ ਕਿਤੇ ਜ਼ਰੂਰ ਘੱਗਰ ਨੂੰ, ਪਾਣੀ ਘੱਗਰ ਦਾ ਜ਼ਰੂਰ ਵਧਾਉਣਗੇ। ਠੀਕ ਹੈ ਦੋਸਤੋ, ਧੰਨਵਾਦ। ਇਹ ਸੀ ਬਰੇਟਾ ਡਰੇਨ ਤੇ ਸਰਹੰਦ ਡਰੇਨ।